ਆਓ ਭਾਈ ਇੱਧਰ ਆ, ਸਮਾਨ ਵੇਚਦਾ ਜੇ ਇੱਧਰ ਆ।
ਓਏ ਮੇਰੀ ਗੱਲ ਸੁਣ ਬਾਬਾ, ਓਏ
ਪਰ ਪਰਨਾ ਬੰਨ।
ਖਲੋਇਆ ਵੀਰ ਮੈਂ।
ਨਸ਼ਾ ਕਰਨ ਵਾਲੇ ਸੜਕ ਦੇ ਵਿਚਕਾਰ ਆਪਸ ਵਿੱਚ ਪਿੜੇ, ਜੇਬ ਵਿੱਚੋਂ ਨਿਕਲਿਆ ਲਾਈਟਰ, ਸਿਲਵਰ ਪੇਪਰ ਅਤੇ ਨਸ਼ਾ। ਐਸਐਸਪੀ ਬਟਾਲਾ ਅਸ਼ਵਨੀ ਗੁਟਿਆਲ ਨੂੰ ਜਦੋਂ ਜਾਣਕਾਰੀ ਮਿਲੀ ਤਾਂ ਉਹਨਾਂ ਤੁਰੰਤ ਮੌਕੇ ਤੇ ਪੁਲਿਸ ਭੇਜ ਕੇ ਨਸ਼ੇੜੀ ਕੀਤਾ ਗ੍ਰਿਫਤਾਰ। ਬਟਾਲਾ ਦੇ ਕਾਦੀਆਂ ਦੀ ਚੁੰਗੀ ਤੇ ਚਿੱਟੇ ਕਰਨ ਵਾਲੇ ਲੋਕ ਆਪਸ ਵਿੱਚ ਪਿੜੇ। ਇੱਕ ਵਿਅਕਤੀ ਦੂਸਰੇ ਵਿਅਕਤੀ ਤੇ ਦੋਸ਼ ਲਗਾ ਰਿਹਾ ਸੀ ਕਿ ਇਹ ਨਸ਼ਾ ਵੇਚਦਾ ਹੈ ਔਰ ਉਹ ਵਿਅਕਤੀ ਕਹਿ ਰਿਹਾ ਸੀ ਕਿ ਮੈਂ ਨਸ਼ਾ ਕਰਦਾ ਹਾਂ, ਨਾ ਕਿ ਵੇਚਦਾ ਹਾਂ। ਮੈਂ ਪਹਿਲਾਂ ਨਸ਼ਾ ਵੇਚਦਾ ਜ਼ਰੂਰ ਸੀ, ਉਸ ਦੀ ਸਜ਼ਾ ਕੱਟ ਆਇਆ ਹਾਂ। ਇਸੇ ਗੱਲ ਨੂੰ ਲੈ ਕੇ ਬਹਿਸ ਹੋਈ, ਥੱਪੜ ਚੱਲੇ ਔਰ ਇਸ ਤੋਂ ਇਲਾਵਾ ਜਿਸ ਵਿਅਕਤੀ ਤੇ ਨਸ਼ਾ ਵੇਚਣ ਦੇ ਦੋਸ਼ ਲੱਗ ਰਹੇ ਸਨ, ਉਸ ਦੇ ਕੁਝ ਸਾਥੀ ਆਏ। ਉਹਨਾਂ ਮੀਡੀਆ ਨੂੰ ਦੇਖਿਆ ਤਾਂ ਉਸੇ ਪੈਰੀ ਵਾਪਸ ਮੁੜ ਗਏ। ਮੌਕੇ ਤੇ ਆਈ ਪੁਲਿਸ ਨੇ ਗ੍ਰਿਫਤਾਰ ਕੀਤਾ ਅਤੇ ਉਸ ਦੇ ਆਟੋ ਦੀ ਤਲਾਸ਼ੀ ਲਈ। ਐਸਐਚਓ ਸਿਵਲ ਲਾਈਨ ਪ੍ਰਭਜੋਤ ਸਿੰਘ ਨੇ ਕਿਹਾ ਕਿ ਸਾਨੂੰ ਕਿਸੇ ਵੱਲੋਂ ਜਾਣਕਾਰੀ ਮਿਲੀ ਸੀ ਕਿ ਕੁਝ ਨਸ਼ੇੜੀ ਨਸ਼ੇ ਨੂੰ ਲੈ ਕੇ ਆਪਸ ਵਿੱਚ ਲੜ ਰਹੇ ਨੇ, ਮੌਕੇ ਤੇ ਗ੍ਰਿਫਤਾਰ ਕਰ ਲਿਆ ਹੈ। ਇਹਨਾਂ ਕੋਲੋਂ ਲਾਈਟਰ, ਸਿਲਵਰ ਪੇਪਰ ਮਿਲਿਆ ਹੈ, ਬਾਕੀ ਤਫਤੀਸ਼ ਕਰਾਂਗੇ, ਹੋਰ ਵੀ ਕਈ ਖੁਲਾਸੇ ਹੋਣ ਦੀ ਉਮੀਦ ਹੈ।
ਵੀਰ, ਤੂੰ ਉਧਰ ਮੈਨੂੰ ਇਕੱਲੇ ਨੂੰ ਤਿੰਨ ਜਾਣੇ ਪਏ ਸੀ, ਮੈਂ ਤਾਂ ਤੈਨੂੰ ਪਿਆ ਹਾਂ।
ਤੈਨੂੰ ਕੋ ਕਿਹਾ ਸੀ?
ਵੀਰ, ਤੂੰ ਹਾਂ ਸਭ ਕੁਝ ਮੇਰੇ ਕੋਲ ਪੈਸੇ ਵੀ ਖੋਲੇ, ਫੋਨ ਵੀ ਖੋਲਿਆ।
ਪੈਸਾ ਪੂਆ ਕੋਈ ਨਹੀਂ ਹੋਇਆ ਤੇਰੇ ਕੋ, ਚਿੱਟਾ ਹੋਇਆ।
ਤੇਰਾ ਵਿਆਹ ਹੋਇਆ? ਤੇਰੇ ਬੱਚੇ ਹੈਗੇ?
ਚਿੱਟਾ ਹੋਇਆ ਨਾ, ਮੇਰਾ ਵਿਆਹ ਨਹੀਂ ਹੋਇਆ।
ਨਹੀਂ, ਗ੍ਰੰਥ ਸਾਹਿਬ ਦੇ ਹੱਥ ਰੱਖ ਲਾ।
ਮੈਂ ਹੱਥ ਰੱਖਣ ਨੂੰ ਤਿਆਰ ਹਾਂ।
ਮੈਂ ਬੰਦੇ ਜਿਹੜੇ ਦਾ ਫੋਨ ਹੀ, ਮੈਂ ਉਹ ਬੰਦੇ ਨੂੰ ਵੀ ਸੱਦ ਲੈਣਾ। ਤੁਹਾਡੇ ਕੋਲ ਫੋਨ ਉਹਨੇ ਖੜਿਆ ਕਿ ਨਹੀਂ?
ਕਿੰਨੇ?
ਉਸ ਬੰਦੇ ਨੇ, ਸੁਨਿਆਰੇ ਨੇ।
ਸਾਡੇ ਕੋਲ ਕੋਈ ਨਹੀਂ ਆਇਆ ਨਾ। ਨਹੀਂ, ਤਲਾਸ਼ੀ ਲਓ ਯਾਰ।
ਮੈਂ ਲਾਉਣਾ ਵਾ, ਮੇਰੇ ਕੋਲ ਹੈਗਾ ਵਾ। ਮੈਂ ਨਾ, ਮੇਰੇ ਕੋਲ ਹੈਗਾ ਵਾ, ਮੈਂ ਲਾਉਣਾ ਵਾ, ਮੈਂ ਮੈਂ ਲਾਉਣਾ ਵਾ, ਮੈਂ ਭਾਜੀ ਲਾਉਣਾ ਵਾ, ਆਖੋ ਮੈਂ ਲਾਉਣਾ ਵਾ।
ਵੇਚਦਾ ਵਾ। ਕੱਢ ਬਾਹਰ, ਕੱਢ ਬਾਹਰ, ਕੱਢ ਕੇ ਵਿਖਾ।
ਵੀਰ ਜੀ, ਵੀਰ ਜੀ, ਤੂੰ ਵੀਰ ਜੀ ਹੱਥ ਹੱਥ ਪਿੱਛੇ ਕਰ।
ਮੀਡੀਆ ਸਾਹਮਣੇ ਕੱਢ ਕੇ ਵਿਖਾ ਸਾਰਾ।
ਵੀਰ ਜੀ, ਮੈਂ ਲਾਉਣਾ ਵਾ।
ਰਿਕਾਰਡਿੰਗ ਕਰੋ।
ਵੀਰ ਜੀ, ਮੈਂ ਲਾਉਣਾ ਯਾਰ, ਛੱਡ ਕੇ ਛੱਡ ਛੱਡ ਦੇ ਹੁਣ।
ਵਿਖਾ, ਕੱਢ ਕੇ
ਮੈਂ ਲਾਉਣਾ ਵਾ।
ਇਹਨਾਂ ਕੋਲ ਚਿੱਟਾ ਹੀ ਨਹੀਂ ਹੈਗਾ।
ਵੀਰ ਜੀ, ਮੈਂ ਲਾਉਣਾ ਵਾ।
ਲਾਉਣਾ ਰੇ ਯਾਰ। ਕੱਢ ਕੇ ਵਿਖਾ ਭੈਣ ਚੋਦਾ, ਕੱਢ ਕੇ ਵਿਖਾ।
ਪ੍ਰਧਾਨ, ਮੇਰੀ ਗੱਲ ਸੁਣ ਪ੍ਰਧਾਨ, ਦੋ ਮਿੰਟ ਖਲੋਇਆ।
ਨਾ ਹੱਥ ਕੰਮ ਇਹ ਕਰ, ਨਾ
ਨਿਕਲਿਆ ਕਿ ਨਹੀਂ?
ਨਿਕਲਿਆ, ਦੋ ਮਿੰਟ ਖਲੋਇਆ।
ਤਾਂ ਨਿਕਲਿਆ ਕਿ ਨਹੀਂ?
ਗਲਤ ਕਰ, ਕੰਮ ਬਹੁਤ ਜ਼ਿਆਦਾ ਖਰਾਬ ਹੋ ਜਾਣਾ ਈ।
ਮੀਡੀਆ ਵਾਲੇ ਗੱਲ ਡੇ ਨਾ ਕਰ।
ਮੈਂ ਤੈਨੂੰ ਆਖੀ ਜਾਂਦਾ ਕੰਮ ਖਰਾਬ ਹੋ ਜਾਣਾ ਈ।
ਹੋ ਜੇ
ਵੇਖ ਲਾ।
ਹੋ ਜੇ ਜਿਹੜਾ ਹੋ ਜੇ।
ਭਾਜੀ, ਇਹਨਾਂ ਅੱਜ ਤੋਂ ਚਾਰ ਮਹੀਨੇ ਮੇਰੇ ਕੋਲ ਪੈਸੇ ਖੋਏ, ਮੋਬਾਈਲ ਵੀ ਖੋਇਆ ਸੀ। ਬਲਦੇਵ ਚੌਂਕੀ ਚਾਰਜ ਗਵਾਹ ਵਾ, ਉਹਨਾਂ ਨੂੰ ਮੈਂ ਰਿਪੋਰਟ ਲਿਖਾਈ ਆ ਇਹਨਾਂ ਦੀ। ਮੇਰੇ ਕੋਲ ਸਮਾਨ, ਮੈਂ ਸਮਾਨ ਪੀਣਾ ਵਾ, ਠੀਕ ਹੈ। ਹਾਂ, ਮੈਂ ਇੱਥੋਂ ਗੌਂਸਪੁਰਿਓਂ ਮੈਂ ਲਿਆਇਆ, ਪੀਣਾ ਵਾ। ਮੇਰੇ ਕੋਲ ਹੈਗਾ ਵਾ, ਹੈਗਾ ਵਾ। ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਆਹੋ ਹੈਗਾ ਵਾ। ਇਹ ਥੋੜਾ ਹੀ ਆ ਪੰਜ ਸੌ ਦਾ, ਖੋਲ ਕੇ ਕੀ ਦਿਖਾ ਲੈਣਾ। ਚਲੋ, ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਹੈਗਾ ਵਾ ਮੇਰੇ ਕੋਲ। ਹਾਂਜੀ।
ਮੈਂ ਵੇਚਦਾ ਹੀ ਨਹੀਂ, ਮੈਂ ਪੀਣਾ। ਮੈਂ ਹੁਣ ਵੀ ਪੀ ਕੇ ਆਇਆ। ਮੇਰੇ ਕੋਲ ਆ ਵੇਖ ਲੈਟਰ ਵੀ ਹੈਗਾ, ਮੈਂ ਪੀਣਾ ਵਾ।
ਤੂੰ ਵੇਚਦਾ ਵਾਂ?
ਮੈਂ ਪੀਣਾ ਵਾ। ਆ ਵੇਖ ਵੀਰ, ਮੇਰੇ ਕੋਲ ਲੈਟਰ ਹੈਗਾ, ਪੰਨੀ ਹੈਗੀ ਆ। ਆਖੋ ਬਾਬਾ ਜੀ ਮੈਂ ਪੀਣਾ ਵਾ, ਠੀਕ ਹੈ।
ਹੈਂ?
ਪੀਣਾ ਨਹੀਂ ਪੀਣਾ, ਬਾਕੀ ਸ੍ਰੀ ਸਾਹਿਬ ਦਾ ਲਾ ਪਾ ਕੇ ਤੇ ਨਾ ਪਏ ਕੰਮ ਕਰ।
ਠੀਕ ਹੈ।
ਵੇਚਦਾ ਨਾ?
ਜ਼ਰੂਰ।
ਨਹੀਂ ਵੀਰ, ਦੱਸੀ ਵੀਰ।
ਹਾਂ ਨਹੀਂ ਬਾਬਾ, ਵੇਖ ਜਿਹੜੀ ਗੱਲ ਸੱਚਾਈ ਹੈ ਮੈਂ ਸੱਚਾਈ ਬੋਲਾਂਗਾ। ਇਹ ਅੱਜ ਦਾ ਤੇ ਮੈਨੂੰ ਪਤਾ ਨਹੀਂ, ਇਹ ਭਾ ਇਹਨੂੰ ਵੇਖ ਕੇ ਭੱਜ ਆਇਆ ਉਥੋਂ।
ਇਹ ਚਿੱਟਾ ਵੇਚਦਾ ਨਹੀਂ?
ਠੀਕ ਹੈ, ਵੇਚਦਾ।
ਪਹਿਲਾਂ ਵੇਚਦਾ, ਹੁਣ ਨਹੀਂ ਵੇਚਦਾ। ਇਹ ਗੱਲ ਗਲਤ ਆ। ਉਹ ਮੈਂ ਸਜ਼ਾ ਕੱਟ ਆਇਆ ਮੈਂ ਵੀਰ ਜੀ, ਅੱਜ ਤੋਂ ਕੋਈ ਸਾਲ ਪਹਿਲਾਂ। ਹਾਂ ਜੀ, ਮੇਰੇ ਮੈਂ- ਇਹਨੂੰ ਮੈਂ ਅੱਜ ਤੋਂ ਪੰਜ ਮਹੀਨੇ ਪਹਿਲਾਂ। ਇਹ ਪੀਂਦਾ ਵਾ, ਹੁਣ ਵੀ ਪੀਂਦਾ। ਤੂੰ ਨਹੀਂ ਵਾਦੀਆਂ ਹੁਣ ਲੈ ਕੇ ਆਇਆ ਵਾ। ਹੁਣ ਵੀ ਪੀਂਦਾ ਵਾ? ਨਹੀਂ, ਹੁਣ ਵੀ ਪੀਂਦਾ ਵਾ? ਨਹੀਂ ਬਾ ਤੂੰ ਪੀਂਦਾ ਵਾ?
ਆਖੇ ਵੇਚਦਾ ਵਾ।
ਨਹੀਂ ਵਾਦੀਆਂ ਲੈ ਕੇ ਆਇਆ ਵਾ। ਹੁਣ ਵੀ ਪੀਂਦਾ ਤੂੰ? ਨਹੀਂ ਵਾਦੀਆਂ ਲੈ ਕੇ ਆਇਆ ਵਾ। ਤੇਰੀ ਆ ਕੈਮਰੇ 'ਚ ਵੀਡੀਓ ਕਢਾਵਾਂ, ਹੁਣ ਤੂੰ ਲੈ ਕੇ ਆਇਆ ਨਹੀਂ ਵਾਦੀਆਂ। ਆ ਚੱਲ ਆ, ਚੱਲ ਆ।
ਆ ਭਾਜੀ ਵੇਚਦੇ ਆ, ਇਹ ਕੋਈ ਵੇਚਦਾ ਕੋਈ ਪੀਂਦਾ, ਸਿੱਧੀ ਜੀ ਗੱਲ
ਇਹ ਪੀਂਦਾ ਵਾ ਭਾਜੀ।
ਹਾਂ ਨਹੀਂ, ਮੈਂ ਨਹੀਂ ਪੀਂਦਾ।
ਕਦੋਂ ਪੀਣਾ ਇਹ?
ਇਹ ਪੀਂਦਾ, ਹੁਣ ਵੀ ਪੀਂਦਾ ਭਾਜੀ।
ਪਹਿਲਾਂ ਪੀਣਾ ਭਾਈ, ਸਾਲ ਡੇਢ ਸਾਲ ਪਹਿਲਾਂ।
ਇਹਦੀ ਵੀਡੀਓ ਮੈਂ ਕਢਾਉਣਾ, ਹੁਣ ਲੈ ਕੇ ਆਇਆ ਨਹੀਂ ਵਾਦੀਆਂ ਇਹ। ਹੁਣੇ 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 ਮੇਰੇ ਨਾਲ ਚਲੋ, ਮੈਂ ਵੀਡੀਓ ਕਢਾਉਣਾ ਇਹਦੀ
ਮੈਨੂੰ ਉਸੇ ਕੋਈ ਨਹੀਂ ਫੜਿਆ।
ਹੁਣੇ ਵੀਡੀਓ। ਮੈਂ ਕਿਉਂ ਫੜਾਂ ਤੈਨੂੰ? ਮੈਂ ਕਿਉਂ ਫੜਾਂ? ਮੈਂ ਕਿਉਂ ਫੜਾਂ? ਮੈਂ ਸਵਾਰੀ ਲੈ ਕੇ ਆਉਂਦਿਆ, ਮੈਂ ਕਿਉਂ ਫੜਾਂ?
ਤੂੰ ਕਿਉਂ ਨਹੀਂ ਫੜਿਆ ਮੈਨੂੰ? ਮੈਂ ਮੈਂ ਤੈਨੂੰ ਫੜਿਆ
ਮੈਂ ਤਾਂ ਸਵਾਰੀ ਲੈ ਕੇ ਆਉਂਦਿਆ।
ਗੁਰਸਿੱਖ ਹੋ?
ਮੈਂ ਵੀਰ ਜੀ ਗੁਰਸਿੱਖ।
ਤੇ ਗੁਰਸਿੱਖ ਹੋ ਕੇ ਤੁਹਾਨੂੰ ਇਹੋ ਜਿਹਾ
ਵੀਰ ਜੀ ਮੈਂ ਨਸ਼ਾ ਕਰਦਾ ਹਾਂ, ਮੈਂ ਸਹੀ ਗੱਲ ਪੁੱਛੋ ਨਾ, ਨਸ਼ਾ ਛੱਡਣ ਦੇ ਮਾਰੇ ਨੇ ਗ੍ਰੰਥ ਸਾਹਿਬ ਪਾਇਆ, ਸ੍ਰੀ ਸਾਹਿਬ ਪਾਇਆ, ਸਹਿ ਸਹਿ ਛੱਡ ਰਿਹਾ ਵਾਂ, ਠੀਕ ਹੈ। ਚਲੋ ਲੜਾਈ ਭਾਜੀ ਇਹਨੂੰ ਪਤਾ ਹੋਊਗਾ।
ਲੜਾਈ ਕਿਸ ਗੱਲ ਦੀ ਆ? ਕਿਸ ਗੱਲ ਦੀ ਲੜਾਈ ਆ ਜੀ?
ਇਹ ਚਿੱਟਾ ਵੇਚਦਾ ਭਾਈ।
ਹਾਂ।
ਇਹ ਮੇਰੇ ਗਲ ਪਏ ਆ, ਇਕੱਠੇ ਹੋ ਕੇ ਇਹਨਾਂ ਦੇ ਮੁਹੱਲੇ ਗਿਆ ਹਾਂ ਮੈਂ।
ਹਾਂ।
ਇਹਨਾਂ ਕਲੇ ਨੂੰ ਵੇਖ ਕੇ ਮੈਨੂੰ ਇਹਨਾਂ ਮੈਨੂੰ ਮਾਰਿਆ।
ਚਲੋ ਠੀਕ ਹੈ।
ਇਹ ਚਿੱਟਾ ਵੇਚਦਾ।
ਇਹਨੂੰ ਪੁੱਛੋ ਕਿ ਨਹੀਂ ਵਾਦੀ ਕੀ ਲੈਣ ਗਿਆ ਹਾਂ।
ਕੀ ਦੱਸੋ?
ਜਿੱਦਣ ਇਹਦੇ ਗੱਲ ਪਏ, ਇਹਨੂੰ ਪੁੱਛੋ ਕੀ ਲੈਣ ਗਿਆ ਹਾਂ। ਇਹਦਾ ਉੱਥੇ ਕੰਮ ਕੀ ਸੀ ਇਹਦਾ?
ਕੀ ਲੈਣ ਗਿਆ ਹਾਂ?
ਪੁੱਛੋ ਇਹਨੂੰ ਭਾਜੀ।
ਕਿੰਨੇ ਮਹੀਨੇ ਦੀ ਗੱਲ ਆ?
ਜਿੱਦਣ ਇਹਨੂੰ ਪੁੱਛੋ ਜਿੱਦਣ ਇਹਦੇ ਗੱਲ ਪਏ ਦੱਸ ਜਵਾਬ ਦੇ।
ਮੈਂ ਕਿਸੇ ਬੰਦੇ ਨਾਲ ਕਿਸੇ ਬੰਦੇ ਨਾਲ ਗਿਆ ਹਾਂ।
ਕਿਹੜੇ ਬੰਦੇ ਦੇ ਨਾਲ ਗਿਆ ਹਾਂ? ਦੱਸ, ਜਵਾਬ ਦੇ ਉਹਨਾਂ ਨੂੰ।
ਕਿਸੇ ਬੰਦੇ ਨਾਲ ਗਿਆ ਹਾਂ।
ਜਵਾਬ ਦੇ ਨਾ।
ਕਿਸੇ ਬੰਦੇ ਨਾਲ ਤੂੰ ਉਸੇ ਕਰਦਾ ਹਾਂ।
ਹੈਂ?
ਤੂੰ ਉਸੇ ਕਿੱਥੇ?
ਮੇਰਾ ਘਰ ਹੈ ਉਹ ਉੱਥੇ।
ਤੇਰਾ ਘਰ ਤੇ ਪਰਾਂ ਵਾ।
ਮੇਰਾ ਘਰ ਹੀ ਉਹ।
ਸੜਕ ਤੋਂ
ਕਿਉਂ ਮੁੰਡਾ, ਇਹ ਮੁੰਡਾ ਮੇਰੇ ਪਿੰਡ ਦਾ, ਦੱਸੀ ਘਰ ਮੇਰਾ ਕਿੱਥੇ ਆ, ਇਹਨੂੰ ਪੁੱਛ।
ਕਿੰਨੇ ਦਾ ਨਸ਼ਾ ਕਰ ਲੈਂਦੇ ਹੋ?
ਵੀਰ ਜੀ ਮੈਂ ਪੰਜ ਸੌ ਦਾ ਕਰਦਾ ਭਾਈ, ਜੇ ਲੈ ਕੇ ਆਇਆ ਮੈਂ ਪੀਣ ਲੱਗਾ ਹਾਂ।
ਤੁਸੀਂ ਤੁਸੀਂ ਪਹਿਲੀ ਰਿਕਾਰਡਿੰਗ 'ਚ ਕਿਹਾ ਵੀ ਮੈਂ ਪੀ ਕੇ ਆਇਆ।
ਪੀਣ ਉਹੀ ਪੀਤਾ, ਪੀਣ ਲੱਗਾ ਮੈਂ, ਉਹੀ ਗੱਲ ਨਿਕਲ ਆਈ ਮੇਰੇ ਮੂੰਹੋਂ ਜਿੱਦਾਂ ਵੀ ਹੈ। ਹਾਂਜੀ।
ਹਾਂ, ਤੁਸੀਂ ਕਿਉਂ ਫੜਿਆ ਇਹਨੂੰ?
ਚਿੱਟਾ ਵੇਚਦਾ ਇਹ ਵੀ ਮੇਰੇ ਭਰਾਵਾਂ ਨੂੰ ਚਿੱਟਾ ਵੇਚਦਾ ਏ।
ਭਾਜੀ ਇਹ ਚਿੱਟਾ ਪੀਂਦਾ ਵਾ।
ਤਾਂ ਕਰਕੇ।
ਇਹਨੂੰ ਆਖੋ ਇਹਦੀ ਵੀਡੀਓ ਹੁਣੇ ਹੁਣੇ ਨਹੀਂ ਵਾਦੀਆਂ ਲੈ ਕੇ ਆਇਆ, ਪੁੱਛੋ ਇਹਨੂੰ।
ਚੱਲ ਪੀਂਦਾ ਹੋਊਗਾ ਯਾਰ, ਛੱਡ।
ਲੜਾਈ ਚਿੱਟੇ ਦੀ ਆ।
ਨਹੀਂ, ਚਿੱਟੇ ਦੀ ਨਹੀਂ ਆ। ਇਹਨਾਂ ਭਾਜੀ ਮੇਰੇ ਕੋਲ ਮੋਬਾਈਲ ਪੈਸੇ ਖੋਏ ਸੀ।
ਖੋਏ ਕਈ ਵਾਰ।
ਬਾਈ ਭਾ ਤੇ ਇੱਕ ਇਹ ਮੁੰਡਾ, ਦੋ ਜਣੇ ਦੇ ਨਾਲ ਹੋਰ ਇਹਨਾਂ ਇੱਕ ਛੁਰੀ ਰੱਖੀ, ਛੇ ਸੱਤ ਅਜੇ ਵੀ ਅਰਬਨ ਸਟੇਟ ਰਿਪੋਰਟ ਦਿੱਤੀ ਇਹਨਾਂ ਦੇ ਮੈਂ।
ਝੂਠੀ ਬੋਲੀ।
ਅਰਬਨ ਸਟੇਟ ਰਿਪੋਰਟ ਇਹਨਾਂ ਦੇ। ਇਹ ਮੈਨੂੰ ਪਤਾ ਨਹੀਂ ਸੀ ਕਿ ਕਿਹੜੇ ਪਿੰਡ ਦੇ ਆ, ਕੀ ਆ ਕੀ ਨਹੀਂ। ਇਦਾਂ ਸਹਿ ਸਹਿ ਮੈਨੂੰ ਪਤਾ ਲੱਗਾ ਕਿ ਇਹ ਕਿੱਥੋਂ ਦੇ ਆ।
ਕੀ ਨਹੀਂ ਤੈਨੂੰ ਪਤਾ?
ਠੀਕ ਹੈ, ਮੈਨੂੰ ਪਤਾ ਲੱਗਾ ਇਹ ਕਿੱਥੋਂ ਦੇ ਆ।
ਸਭ ਕੁਝ ਇਹਨੂੰ ਪਤਾ।
ਨਹੀਂ ਵੀਰ, ਮੈਨੂੰ ਤੁਹਾਡਾ ਨਹੀਂ ਪਤਾ ਜੇ ਕਿੱਥੋਂ ਦੇ ਜੇ ਤੁਸੀਂ।
ਤੁਸੀਂ ਵੀ ਜਾਣਦੇ ਹੋ ਚੰਗੀ ਤਰ੍ਹਾਂ।
ਫੇਰ ਅੱਜ ਕਿਉਂ ਲੜੇ?
ਠੀਕ ਹੈ। ਅੱਜ ਮੈਂ ਦਵਾਈ ਲੈਣ ਚੱਲਾਂ ਸੀ ਤੇ ਇਹਨਾਂ ਨੂੰ ਮੈਂ ਮਾਰਿਆ ਸੀ ਬਸ ਭਾਈ।
ਕਦੋਂ ਮਾਰਿਆ?
ਕਿੱਥੇ ਮਾਰਿਆ, ਕਿੱਥੇ ਇਹਨਾਂ ਨੇ ਤੁਹਾਨੂੰ?
ਹੋ ਵੀਰ ਜੀ, ਮੇਰਾ ਆਟੋ ਉੱਥੇ ਸੜਕ 'ਤੇ ਖਲੋਤਾ, ਮੈਨੂੰ ਆਟੋ ਸਾਈਡ ਤੇ ਕਰ ਲੈਣ ਦਿਓ ਬਸ।
ਦੋ ਮਿੰਟ ਇੱਥੇ ਖਲੋ ਜਾਓ, ਦੋ ਮਿੰਟ ਰੁਕ ਜਾਓ, ਦੋ ਮਿੰਟ ਰੁਕ ਜਾਓ।
ਵੀਰ ਜੀ,
ਵੇਖੋ, ਕੋਈ ਗੱਲ ਨਹੀਂ, ਆਟੋ ਕਿਤੇ ਨਹੀਂ ਜਾਂਦਾ, ਆਟੋ ਲੱਗਾ ਦਾ ਉੱਥੇ।
ਮੇਰੀ ਗੱਲ ਸੁਣੋ।
ਆਟੋ ਸਾਈਡ ਤੇ ਕਰਨ ਦਿਓ ਵੀਰ ਜੀ।
ਬਾਬਾ ਜੀ ਰੁਕੋ।
ਮੈਂ ਭਾਜੀ ਆਟੋ ਮੇਰਾ ਸਟਾਰਟ ਹੀ, ਮੈਂ ਤਦ ਭੱਜਾ ਵਾਂ।
ਤੇ ਉਹਨਾਂ ਨੂੰ ਉਹ ਬਾਈਟ ਦੇ ਦਿਓ ਉਹਨਾਂ ਨੂੰ, ਜਿਹੜੀ ਇਹਦੀ ਚਿੱਟੇ ਵਾਲੀ ਆ, ਜਿਹੜੀ ਜੇਲ੍ਹ ਚ ਸਮਾਨ ਕੱਢ ਕੇ।
ਭਾਈ ਤੁਸੀਂ ਬੈਠੋ ਇੱਥੇ ਨਾਲ।
ਮੈਂ ਮੈਂ ਮੇਰੇ ਬਹਿਣ ਦੀ ਲੋੜ ਤੇ ਨਹੀਂ।
ਤੁਸੀਂ ਇਹਦੇ ਨਹੀਂ, ਕੋਈ ਗੱਲ ਨਹੀਂ, ਇੱਥੇ ਵਿੱਚ ਇੱਕ ਜਣਾ ਬਹਿ ਜਾਓ ਤੁਸੀਂ, ਆ ਜਾਂਦੇ ਚੱਲ ਬਹਿ ਇੱਥੇ ਵਿਚਕਾਰ ਬਹਿ।
ਚੱਲ ਚੱਲ ਜਾ ਚੱਲ
ਮੇਰੀ ਗੱਲ ਸੁਣੋ ਭਾਜੀ।
ਆ ਬਹਿ ਬਹਿ ਜਾ, ਬਹਿ ਜਾ ਨਾਲ, ਕੋਈ ਕੋਈ ਗੱਲ ਸ਼ਾਤਰ ਕਿੱਦਾਂ।
ਸਰ, ਕੀ ਆਇਆ ਜੀ?
ਆ ਸਾਨੂੰ ਇਨਫੋਰਮੇਸ਼ਨ ਆਈ ਕਿ ਕੁਛ ਨਸ਼ੇੜੀ ਜਿਹੜੇ ਆਪਸ ਚ ਲੜ ਪਏ ਆ ਤੇ ਇਹਨਾਂ ਕੋਲ ਸਮਾਨ ਵੀ ਹੈਗਾ। ਅਸੀਂ ਉਹ ਜਦੋਂ ਉੱਥੇ ਮੌਕੇ ਤੇ ਪਹੁੰਚੇ, ਉਹਦੇ ਕੋਲ ਪੰਨੀ ਤੇ ਕੋਈ ਲਾਈਟਰ ਲੂਟਰ ਮਿਲਿਆ। ਹੋਰ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਦੇ ਹਥ- ਮਾਰੂ ਹਥਿਆਰ ਵੀ ਕੋਈ ਲੈ ਕੇ ਆਏ ਸੀ, ਦਾਤਰ ਦੂਤਰ। ਉਹ ਅਸੀਂ ਵੈਰੀਫਾਈ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅੱਗੇ ਕਰਾਂਗੇ।
ਇਹਨਾਂ ਕੋਲ ਨਾ ਕੁਝ ਲੋਕ, ਪਬਲਿਕ ਦੀ ਆਵਾਜ਼ ਆ ਕਿ ਇੱਥੇ ਕੋਈ ਨਵੀਂ ਆਬਾਦੀ ਆ ਜਾਂ ਕੁਛ ਆ, ਇੱਕ ਦੂਜੇ ਇੱਕ ਦੂਜੇ ਨੂੰ ਬਲੇਮ ਕਰਦੇ ਪਏ ਸੀ। ਅਗਰ ਤੁਸੀਂ ਇਹ ਚੈਨ ਚਲਾਓ ਤੇ ਵੱਡੀ ਕਾਮਯਾਬੀ ਹੋ ਸਕਦੀ।
ਨਹੀਂ, ਵੇਖੋ, ਮੈਂ ਤੁਹਾਡਾ ਜਿਨ੍ਹਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ, ਮੈਂ ਉਹਨਾਂ ਦਾ ਨਾਂ ਤੇ ਨਹੀਂ ਡਿਸਕਲੋਜ਼ ਕਰ ਸਕਦਾ, ਪਰ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਜੇ ਸਾਰੇ ਪਬਲਿਕ ਇਦਾਂ ਦੇ ਰਿਸਪੌਂਸੀਬਲ ਹੋ ਜੇ ਤੇ ਪੁਲਿਸ ਦੀ ਵਰਕਿੰਗ 'ਚ ਹੋਰ ਸੁਧਾਰ ਆਏਗਾ। Thank you, thank you.